ਖੀਰਾ ਹੀ ਬੱਚਾ ਹੈ ਕਿ? ਠੀਕ ਹੈ, ਇੱਧਰ ਨੂੰ ਕਰਿਆ।
ਇੱਧਰ ਨੂੰ ਕਰੀ ਓਏ।
ਖੀਰਾ ਬੱਚਾ ਬਈ। ਕੀ ਮੁੱਲ ਕਰਦੇ ਆਪਾਂ ਇਹਦਾ ਬਈ? 18,000 ਰੁਪਏ ਮੁੱਲ। ਮੋਬਾਈਲ ਨੰਬਰ ਬੋਲ ਦਿਓ ਆਪਣਾ ਕਿਵੇਂ। ਮੋਬਾਈਲ ਨੰਬਰ ਦੱਸ ਦਿਓ ਜੀ। ਦੇਖੋ ਵੀ ਬੱਕਰਾ। ਹਾਂਜੀ, 86994 02585। ਪਿੰਡ ਕਿਹੜਾ ਬਈ? ਤਪਾ ਤੋਂ ਆਏ ਆ ਬਈ। ਇਹਨਾਂ ਨੰਬਰਾਂ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਚਿੱਟੀਆਂ ਅੱਖਾਂ ਦੇ ਵਿੱਚ ਬੱਕਰਾ ਦੇਖੋ ਵੀ, ਖੀਰਾ ਬੱਕਰਾ ਵੀ ਦੇਖੋ। ਤੇ ਇਸ ਤੋਂ ਅੱਗੇ ਵੀ ਦੇਖੋ ਵੀ ਮੰਡੀ। ਦੇਖੋ ਵੀ ਬੱਕਰੀ। ਆ ਇਹਦਾ ਬੱਚਾ ਬਈ, ਕੀ ਪਾਠਾ ਕੇ ਬੱਕਰਾ? ਆ ਪਾਠਾ ਬੱਕਰੀ ਦੀ ਬਈ। ਤੇ ਕੀ ਮੁੱਲ ਕਰਦੇ ਆਪਾਂ ਇਹਦਾ ਬਈ? ਮੁੱਲ ਕੀ ਕਰਦੇ? 35, 25,000 ਰੁਪਏ।
ਹਾਂ, ਸੀਗਾ ਮੰਡੀ ਤੇ ਸੀਗਾ, ਮੌੜ ਮੰਡੀ ਅੱਜ।
ਦੇਖੋ ਵੀ ਬੱਕਰੀ, 25,000 ਰੁਪਏ ਮੁੱਲ ਆ। ਇਹ ਕਿਹੜੀ ਜਗ੍ਹਾ ਤੋਂ ਆਏ ਆਪਾਂ ਬਈ?
ਸਰਜੀਤਪੁਰ।
ਸਰਜੀਤਪੁਰੇ ਤੋਂ ਆਏ ਆ ਬਈ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ ਕਿੰਨਾ ਬਈ?
94657 ਜੀ।
94657।
22198।
22198। ਸੋ ਹਾਂਜੀ ਵੀ, ਜੇਕਰ ਕਿਸੇ ਨੇ ਬੱਕਰੀ ਲੈਣੀ, ਨੰਬਰਾਂ ਤੇ ਕਰ ਲਿਓ ਸੰਪਰਕ। ਆਹ ਬੱਚਾ ਮਗਰ ਪੱਠ, 25,000 ਰੁਪਏ ਮੁੱਲ। ਇਸ ਤੋਂ ਅੱਗੇ ਵੀ ਦੇਖੋ ਵੀ ਬੱਕਰੀਆਂ। ਦੇਖੋ ਵੀ, ਬਹੁਤ ਜ਼ਿਆਦਾ ਨਗ ਆਏ ਸੇਲ ਵਾਸਤੇ। ਇਧਰ ਬੱਕਰੀਆਂ ਸਾਜ ਸਮਾਨ ਦੇਖੋ ਵੀ, ਹਾਰ ਸ਼ਿੰਗਾਰ ਵਾਸਤੇ। ਤੇ ਬਾਕੀ ਅੱਗੇ ਤੁਸੀਂ ਦੇਖੋ ਵੀ ਦੇਸੀ ਬੱਕਰੀਆਂ, ਬੱਕਰੇ, ਕਾਟੂ ਮਾਲ, ਸਾਰੇ ਤਰ੍ਹਾਂ ਦਾ ਮਾਲ ਆਉਂਦਾ ਮੰਡੀ ਤੇ। ਦੇਖੋ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ, ਵੀਡੀਓ ਕਿਵੇਂ ਲੱਗਦੀ ਹੈ। ਮੰਡੀਆਂ ਦੀਆਂ ਵੀਡੀਓ ਤੁਹਾਨੂੰ ਦਿਖਾਇਆ ਕਰਾਂਗੇ ਆਪਾਂ। ਦੇਖੋ ਵੀ ਬੱਕਰਾ, ਇਹ ਕੀ ਮੁੱਲ ਕਰਦੇ ਆ ਇਹਦਾ? 30,000 ਰੁਪਏ ਮੁੱਲ ਆ ਬੱਕਰੇ ਦਾ। ਕਿੰਨੇ ਦੰਦ ਹੋ ਗਿਆ ਇਹ? ਛੇ ਦੰਦ ਬੱਕਰਾ। ਮੋਬਾਈਲ ਨੰਬਰ ਬੋਲ ਦਿਓ ਆਪਣਾ। 90560 23881। ਕਿਹੜਾ ਏਰੀਆ ਆਪਣਾ? ਠੀਕ ਹੈ। ਸੋ ਹਾਂਜੀ ਵੀ, ਜੇਕਰ ਕਿਸੇ ਨੇ ਬੱਕਰਾ ਲੈਣਾ, ਨੰਬਰਾਂ ਤੇ ਕਰ ਲੈ ਸੰਪਰਕ। ਠੀਕ ਹੈ, ਇੱਧਰ ਵੀ ਬੱਕਰਾ ਵੀ ਦੇਖੋ, ਆ ਬਰਬਰੀ ਬੱਕਰਾ ਦੇਖੋ, ਬੱਕਰੇ ਕਾਟੂ ਮਾਲ।
ਗੰਨੇ ਦਾ ਜੂਸ, ਗੰਨੇ ਦਾ ਜੂਸ, ਗੰਨੇ ਦਾ ਜੂਸ, ਗੰਨੇ ਦਾ ਜੂਸ।
ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਇਹ ਬੱਕਰੇ ਦੋ। ਦੇਖੋ ਵੀ ਚਿੱਟਾ ਬੱਕਰਾ, ਕਰੋ ਕੁਆਲਿਟੀ ਚੈੱਕ। ਕਾ ਖੜਾ ਆ ਬੱਕਰੀਆਂ। ਦੇਖੋ ਵੀ ਬੱਕਰੇ, ਦੇਖੋ ਵੀ, ਬਹੁਤ ਜ਼ਿਆਦਾ ਨਗ ਆਉਂਦੇ ਸੇਲ ਵਾਸਤੇ। ਕੁਆਲਿਟੀ ਚੈੱਕ ਕਰੋ ਬੱਕਰੇ ਦੀ, ਹਾਈਟ ਹੂਈਟ ਦੇਖੋ ਵੀ। ਬੱਕਰਾ ਦੇਖੋ, ਇੱਧਰ ਵੀ ਦੇਖ ਸਕਦੇ ਹੋ ਬੱਕਰਾ ਬਈ।
ਬਹੁਤ ਜ਼ਿਆਦਾ ਹਾਈਟ ਆ ਬੱਕਰੇ ਦੀ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚਿੱਟੀਆਂ ਅੱਖਾਂ ਦੇ ਵਿੱਚ। ਦੇਖੋ, 2 ਲੱਖ ਰੁਪਏ ਮੁੱਲ ਕਰਦੇ ਬਾਈ ਬੱਕਰੇ ਦਾ। ਦੇਖੋ, ਚਿੱਟੀਆਂ ਅੱਖਾਂ, ਨੱਕ ਨਕੋੜਾ ਵੀ ਚੈੱਕ ਕਰ ਸਕਦੇ ਹੋ। 84379 71214। ਏਰੀਆ ਕਿਹੜਾ, ਕਿੱਥੋਂ ਆਏ ਆਪਾਂ? ਗਹਿਰੀ ਭਾਗੀ, ਜ਼ਿਲ੍ਹਾ ਬਠਿੰਡੇ ਤੋਂ ਆਏ ਆ ਬਈ। 2 ਲੱਖ ਰੁਪਏ ਮੁੱਲ ਕਰਦੇ ਬੱਕਰੇ ਦਾ। ਦੇਖ ਸਕਦੇ ਹੋ ਕੁਆਲਿਟੀ। ਕਰੋ ਚੈੱਕ ਵੀ।